ਕਿਉਂ ਲਿਖਿਆ ਦਸਮ ਗ੍ਰੰਥ? ਤਾਂ ਕਿ ਸਾਨੂੰ ਤੱਕੜੀ ਦੇਤੀ, ਤੋਲਣ ਨੂੰ, ਤੋਲ ਕੇ ਰੱਖ ਤੇ ਵੀ ਇਹਨਾਂ ਦੀ ਮਨੌਤ ਨਾ ਕਰ ਲਿਓ ਕਿਤੇ ਅੰਦਰ। ਸਾਡੇ ਵਿਦਵਾਨ ਉਹਨਾਂ ਦੀ ਮਿਸਾਲਾਂ ਦੇਈ ਜਾਂਦੇ ਨੇ, ਤੁਲਸੀਦਾਸ ਦੀ ਰਮਾਇਣ ਦੀ, ਗਿਰਧਰ ਕਬੀਰਾਏ ਦੀ, ਉਹ ਮਾੜੇ ਮੋਟੇ ਜਿਵੇਂ ਦਿੰਦਾ ਰਿਹਾ ਆਹ ਮਸਕੀਨ ਕਵੀਆਂ ਦੀ। ਉਹ ਇਹ ਤਾਂ ਬਹੁਤ ਫੋਰਥ ਕਲਾਸ ਨੇ ਜਿਨ੍ਹਾਂ ਦੀਆਂ ਤੁਸੀਂ ਮਿਸਾਲਾਂ ਦਿੰਦੇ ਸੀ। ਉਹਨਾਂ ਨੂੰ ਇਹੀ ਨਹੀਂ ਪਤਾ ਗੁਰਬਾਣੀ ਦੀ ਅਵਸਥਾ ਕੀ ਹੈ। ਨਹੀਂ ਤਾਂ ਸ਼ੇਖ ਸਾਦੀ ਦੀਆਂ ਮਿਸਾਲਾਂ ਕਿਉਂ ਦਿੰਦਾ ਉਹ? ਆਪਣੀ ਬੁੱਧੀ ਇੰਨੀ ਕੁ ਸੀ ਉਹਦੀ। ਇਹ ਤੋਂ ਇਹ ਪਤਾ ਲੱਗਦਾ ਇਹ ਸ਼ੇਖ ਸਾਦੀ ਨਾਲੋਂ ਬੁੱਧੀ ਘੱਟ ਸੀ ਇਹਦੀ, ਮਸਕੀਨ ਦੀ।
ਮਸਕੀਨ ਦੀ।
ਸ਼ੇਖ ਸਾਦੀ ਤਾਂ ਕਿਸੇ ਬਾਗ ਦੀ ਮੂਲੀ ਹੋਏ ਨਹੀਂ। ਉਹ ਸ਼ੇਖ ਸਾਦੀ ਤੋਂ ਜੇ ਪ੍ਰਭਾਵਿਤ ਸੀ, ਗੁਰਬਾਣੀ ਦੀ ਉਹਨੂੰ ਕਿਵੇਂ ਸਮਝ ਆ ਜਾਂਦੀ? ਗੁਰਬਾਣੀ ਦੀ ਅਵਸਥਾ ਬਹੁਤ ਉੱਚੀ ਹੈ, ਇੱਥੋਂ ਹੀ ਪਤਾ ਲੱਗ ਜਾਂਦਾ। ਜਦ ਜਿਹੜਾ ਆਦਮੀ ਜਿਹਤੋਂ ਪ੍ਰਭਾਵਿਤ ਹੁੰਦਾ, ਉਹ ਤੋਂ ਸਿਆਣਾ ਹੁੰਦਾ। ਹਰ ਆਦਮੀ ਆਪ ਤੋਂ ਸਿਆਣੇ ਤੋਂ ਪ੍ਰਭਾਵਿਤ ਹੁੰਦਾ। ਸ਼ੇਖ ਸਾਦੀ ਤੋਂ ਜਾਂ ਇਕਬਾਲ ਤੋਂ ਪ੍ਰਭਾਵਿਤ ਹੋਣ ਦਾ ਮਤਲਬ ਇਹ ਸੀ ਉਹਦਾ ਕਿ ਉਹਦੀ ਬੁੱਧੀ ਬਹੁਤ ਥੱਲੇ ਸੀ। ਗੁਰਬਾਣੀ ਨੂੰ ਸਮਝਣ ਜੋਗੀ ਉਹਦੀ ਬੁੱਧੀ ਹੈ ਹੀ ਨਹੀਂ ਸੀ। ਗੁਰਬਾਣੀ ਨੂੰ ਸਮਝ ਲਵੇ, ਇੰਨੀ ਬੁੱਧੀ ਉਹਦੀ ਥੀ ਨਹੀਂ। ਇਸ ਕਰਕੇ ਜਦ ਅੰਮ੍ਰਿਤਸਰ ਮੈਂ ਉਹਨੂੰ ਮਿਲਿਆ, ਮੈਂ ਉਹਨੂੰ ਦਿੱਤੀ ਸਿੱਧ ਗੋਸ਼ਟ, ਉਹਦੇ ਪਹਿਲਾਂ ਪੜ੍ਹ ਲਈ ਸੀ ਉਹਨੇ ਆਪਣੀ ਇਹ ਨਾਦ ਵੇਦ ਵਿਚਾਰ ਕਲਕੱਤੇ। ਉਹਨੂੰ ਪਤਾ ਲੱਗ ਗਿਆ ਵੀ ਉਹੀ ਆਦਮੀ ਹੈ। ਉਹਨੇ ਮੈਨੂੰ ਟਾਈਮ ਨਹੀਂ ਦਿੱਤਾ ਮਿਲਣ ਨੂੰ, ਅੱਖ ਚੁਰਾ ਗਿਆ। ਮੈਂ ਸੋਚ ਲਿਆ, ਮੈਂ ਠੀਕ ਹੈ ਵੀ ਇਹਨੂੰ ਲੋੜ ਨਹੀਂ ਭਾਈ, ਕਿ ਵਪਾਰੀ ਆਦਮੀ ਹੈ ਇਹ, ਇਹ ਤਾਂ ਵੇਚਦਾ ਆਪਣਾ ਗਿਆਨ, ਨੋਟ ਇਕੱਠੇ ਕਰਦਾ। ਜਿਹੜਾ ਰੋਟੀਆਂ ਖਾਤਰ ਕਰਦਾ ਹੋਵੇ ਇਹੋ ਜਿਹਾ ਕੁਝ, ਵੀ ਇਹਨੂੰ ਲੋੜ ਨਹੀਂ। ਇਹ ਸੋਚਦਾ ਵੀ ਮੇਰੀ ਗੱਲ ਡਾਊਨ ਨਾ ਹੋ ਜਾਵੇ, ਮੈਂ ਦੋ ਆਦਮੀ ਚ ਨੀਚਾ ਨਾ ਹੋ ਜਾਂ, ਮੇਰਾ ਬਿਜ਼ਨਸ ਖੜ੍ਹ ਜੂਗਾ। ਵੀ ਆਪਾਂ ਨੇ ਇਹਦਾ ਬਿਜ਼ਨਸ ਕਿਉਂ ਵਿਚਾਰੇ ਦਾ ਠੱਪ ਕਰਨਾ? ਚਲੋ ਕੁਛ ਤਾਂ ਕਰਦਾ ਹੀ ਆ, ਲੋਕਾਂ ਦੀ ਅਵਸਥਾ ਤਾਂ ਬਹੁਤ ਥੱਲੇ ਹੈ। ਕਮ ਸੇ ਕਮ ਜਿਹੜਾ ਗੱਲ ਅਸੀਂ ਕਰਨੀ ਹੈ, ਅਸੀਂ ਕਰਨੀ, ਓਡੀ ਤਾਂ ਨਹੀਂ ਕਰ ਰਿਹਾ। ਉਹਦੇ ਮੂਹਰੇ ਮੂਹਰੇ ਝਾੜੂ ਤਾਂ ਮਾਰ ਰਿਹਾ, ਕੁਛ ਤਾਂ ਕਰ ਰਿਹਾ ਉਦੋਂ, ਯਾਨੀ ਪਿਛਲੀ ਗੱਲ ਤੋਂ ਉੱਚੀ ਗੱਲ ਕਰ ਰਿਹਾ। ਅਸੀਂ ਤਾਂ ਬਹੁਤ ਉੱਚੀ ਹੋਰ ਕਰਨੀ ਹੈ। ਜੇ ਅਸੀਂ ਸਿੱਧੀ ਕੀਤੀ, ਲੋਕਾਂ ਦੇ ਬਰਦਾਸ਼ਤ ਵੀ ਨਹੀਂ ਹੋਣੀ। ਅੱਧ ਪਚੱਧ ਗੱਲ ਕਰ ਤਾਂ ਰਿਹਾ ਕੁਛ, ਚਲੋ ਕਰਦਾ ਰਹਿਣ ਦਿਓ ਇਹਨੂੰ। ਉਹ ਆਪਣੇ ਚੁੱਪ ਕਰ ਗਏ। ਪਰ ਅੱਜ ਇਹ ਗੱਲ ਤਾਂ ਕਹਿਣੀ ਪੈਂਦੀ ਹੈ, ਉਹਦੀ ਹੱਦ ਕਰਨ ਵਾਸਤੇ ਨਹੀਂ ਕਹਿੰਦੇ। ਜਿਹੜੇ ਲੋਕ ਮੰਨੀ ਬੈਠੇ ਨੇ ਮਸਕੀਨ ਪਤਾ ਨਹੀਂ ਕੀ ਸੀ, ਕੁਛ ਵੀ ਨਹੀਂ ਸੀ, ਉਹਨਾਂ ਨੂੰ ਇਹ ਦੱਸਦੇ ਕਿ ਕੁਛ ਨਹੀਂ ਸੀ, ਇਹ ਗੱਲ ਗਾਹਾਂ ਦੀ ਹੈ ਬਹੁਤ। ਕੋਟ ਸੂਰਜ ਜਾ ਕੇ ਪ੍ਰਗਾਸ ਵਾਲੀ ਗੱਲ ਤੇ ਗੱਲ ਆਈ ਹੈ ਹੁਣ ਅੱਜ ਇਹ। ਕਰੋੜਾਂ ਸੂਰਜ ਦਾ ਪ੍ਰਕਾਸ਼, ਉਹਦੇ ਤਾਂ ਇੱਕ ਸੂਰਜ ਦਾ ਪ੍ਰਕਾਸ਼ ਵੀ ਨਹੀਂ ਸੀ ਉਹਦੇ ਅੰਦਰ ਤਾਂ। ਮਸਕੀਨ ਇੱਕ ਸੂਰਜ ਦੇ ਪ੍ਰਕਾਸ਼ ਜੋਗੀ ਗੱਲ ਨਹੀਂ ਸੀ, ਅਕਲ ਨਹੀਂ ਸੀ ਉਹਦੇ ਕੋਲ। ਦਿਆਨੰਦ ਵਰਗਿਆਂ ਤੇ ਵੀ ਪ੍ਰਭਾਵ ਸੀ ਉਹ। ਦਿਆਨੰਦ ਨੂੰ ਕੋਈ ਡਾਊਨ ਨਹੀਂ ਕਰ ਸਕਿਆ ਜੋ ਹੁਣ ਤੱਕ। ਮਹਾਤਮਾ ਬੁੱਧ ਨੂੰ ਉਹ ਮੰਨਦਾ ਸੀ ਮਸਕੀਨ ਵੀ ਉਹਨੂੰ ਗਿਆਨ ਹੋ ਗਿਆ। ਮਹਾਤਮਾ ਬੁੱਧ ਨੂੰ ਹਾਲਾਂਕਿ ਗਿਆਨ ਹੀ ਨਹੀਂ ਹੋਇਆ।